ਕੁਛ ਨਹੀਂ ਹੈਗਾ ਘਰ, ਨਾ ਕੋਈ ਪੈਸਾ ਨਾ ਕੋਈ ਸੌਦਾ, ਕੁਛ।
ਵਿਆਹ ਨੂੰ ਦਿਨ ਰਹਿ ਗਏ ਥੋੜੇ ਤੇ ਪੈਸਾ ਕੋਲ ਕਹਿੰਦੇ ਕੋਈ ਨਹੀਂ।
ਕੋਈ ਪੈਸਾ ਕੋਈ ਵੀ ਨਹੀਂ, ਇੱਕ ਰੁਪਈਆ ਵੀ ਨਹੀਂ। ਅੱਜ ਸਾਡਾ ਹਲਵਾਈ ਵੀ ਮੁੜ ਗਿਆ, ਸੌਦਾ ਵੀ ਨਹੀਂ, ਸਾਨੂੰ ਕਿਸੇ ਨੇ ਕੁਛ ਨਹੀਂ ਦਿੱਤਾ।
ਕੋਈ ਸੂਟ ਸਾਟ?
ਕੁਛ ਵੀ ਨਹੀਂ, ਕਿਸੇ ਨੇ ਨਹੀਂ।
ਕੋਈ ਰਿਸ਼ਤੇਦਾਰ, ਮਾਮੇ, ਚਾਚੇ, ਤਾਏ?
ਕੋਈ ਵੀ ਨਹੀਂ ਲਾਗੇ ਲੱਗਾ।
ਚੂੜਾ ਚਾੜਾ ਚੜਾਇਆ ਕਿਸੇ ਨੇ ਜਾਂ ਕਿਸੇ ਨੇ ਕਿਹਾ ਚੜਾ ਦਾਂਗੇ?
ਕਿਹਾ ਹੈਗਾ ਆ ਤੇ ਪਰ ਹਲੇ ਤੱਕ ਦਿੱਤਾ ਕਿਸੇ ਨੇ ਨਹੀਂ।
ਤੇ ਇਹ ਦੋਨੋਂ ਭੈਣਾਂ ਨੇ, ਮਾਂ-ਬਾਪ ਦੋਨੋਂ ਹੀ ਇਸ ਦੁਨੀਆ ਦੇ ਵਿੱਚੋਂ ਤੁਰ ਗਏ ਨੇ, ਰੁਖਸਤ ਹੋ ਗਏ ਨੇ। ਅੱਜ ਬਾਪ ਜਿਉਂਦਾ ਹੁੰਦਾ ਤੇ ਸ਼ਾਇਦ ਸਾਰੀਆਂ ਰੀਝਾਂ ਪੂਰੀਆਂ ਕਰਦਾ, ਚਾਹੇ ਕਰਜ਼ਾ ਹੀ ਚੁੱਕਦਾ। ਅੱਠ ਦੋ ਛੇ ਚਾਰ ਤਿੰਨ ਅੱਠ ਇੱਕ ਦੋ ਪੰਜ ਦੋ ਇਹ ਇਹਨਾਂ ਦਾ ਫੋਨ ਨੰਬਰ ਜੇ। ਸਾਧ ਸੰਗਤ ਜੀ, ਲਿਆ ਦਿਓ ਨੇਰੀ, ਇਹ ਇਸ ਧੀ ਰਾਣੀ ਦੀਆਂ ਵੀ ਰੀਝਾਂ ਪੂਰੀਆਂ ਕਰੀਏ। ਹੁਣ ਤੈਨੂੰ ਜੇ ਧੀ ਕਹਿਤਾ ਤੇ ਹੁਣ ਤੇਰੀ ਡੋਲੀ ਆਪਣੇ ਹੱਥੀਂ ਤੋਰਾਂਗੇ ਸੰਗਤ ਦੇ ਸਹਿਯੋਗ ਨਾਲ। ਅੱਗੇ ਬੜੀਆਂ ਧੀਆਂ ਵਿਆਹੀਆਂ ਨੇ, ਸਤਿਗੁਰੂ ਕਿਰਪਾ ਕਰਨਗੇ। ਭਈ ਕੋਸ਼ਿਸ਼ ਕਰਿਓ ਪਹਿਲਾਂ ਇਹਨਾਂ ਦੇ ਨੰਬਰ ਦੇ ਉੱਤੇ ਗੂਗਲ ਪੇ ਕਰਨ ਦੀ, ਨਹੀਂ ਤੇ ਦਾਸ ਦਾ ਗੂਗਲ ਪੇ ਅਠਾਨਵੇਂ ਇੱਕ ਸੌ ਚਾਲੀ ਨੜਿਨਵੇਂ ਸੱਤ ਸੌ ਸੈਂਤੀ, nine eight one four zero double nine seven three seven। ਜੇ ਦਾਸ ਦੇ ਖਾਤੇ 'ਚ ਅੱਜ ਦੀ ਤਰੀਕ ਤੋਂ ਬਾਅਦ ਜੋ ਵੀ ਮੇਰੇ ਗੂਗਲ ਪੇ 'ਚ ਆਏਗਾ, ਉਹਦੇ ਨਾਲ ਹੋਰ ਆਪਣੇ ਕੋਲੋਂ ਪਾ ਕੇ ਤੇ ਮੈਂ ਇਹਨਾਂ ਧੀਆਂ ਦੇ ਆਨੰਦ ਕਾਰਜ ਦੇ ਵਿੱਚ ਜਿਹੜਾ ਉਹ ਲਾਵਾਂਗੇ। ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਜੇ ਤੁਸੀਂ ਸੌ ਸੌ ਰੁਪਈਆ ਵੀ ਗੂਗਲ ਪੇ ਕਰਤਾ ਨਾ ਤੇ ਦਸ ਲੱਖ ਰੁਪਈਆ ਇਕੱਠਾ ਹੋ ਸਕਦਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke ਸ਼ਹੀਦ ਪਰਿਵਾਰਾਂ ਦਾ, ਲੋੜਵੰਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ। ਅੱਜ ਸਾਡੇ ਦਫ਼ਤਰ ਵਿਖੇ ਦੋ ਭੈਣਾਂ ਆਈਆਂ ਨੇ, ਬੇਬੀ ਕੌਰ ਤੇ ਪੰਮੀ ਭੈਣ। ਇੱਕ ਭੈਣ ਦੇ ਹੱਥੀਂ ਤੁਸੀਂ ਚੂੜੀਆਂ ਵੇਖ ਰਹੇ ਹੋ, ਇਹਦਾ ਆਨੰਦ ਕਾਰਜ ਆ, ਬਸ ਚੰਦ ਕੁ ਦਿਨ ਰਹਿ ਗਏ ਆ। ਤੇ ਇਹ ਦੋਨੋਂ ਭੈਣਾਂ ਨੇ, ਮਾਂ-ਬਾਪ ਦੋਨੋਂ ਹੀ ਇਸ ਦੁਨੀਆ ਦੇ ਵਿੱਚੋਂ ਤੁਰ ਗਏ ਨੇ, ਰੁਖਸਤ ਹੋ ਗਏ ਨੇ। ਤੇ ਇੱਕ ਭਰਾ ਸੀਗਾ ਤੇ ਭਰਾ ਵੀ ਆਪਣੀ ਘਰ ਵਾਲੀ ਨੂੰ ਲੈ ਕੇ ਤੇ ਇੱਕ ਬੱਚੀ ਇਹਨਾਂ ਕੋਲ ਛੱਡ ਕੇ, ਉਹ ਬੱਚੀ ਵੀ ਇਹ ਪਾਲ ਰਹੀਆਂ ਨੇ, ਤੇ ਉਹ ਵੀ ਇੱਥੋਂ ਚਲਾ ਗਿਆ ਕਿਤੇ। ਤੇ ਵਿਆਹ ਨੂੰ ਦਿਨ ਰਹਿ ਗਏ ਥੋੜ੍ਹੇ ਤੇ ਪੈਸਾ ਕੋਲ ਕਹਿੰਦੇ ਕੋਈ ਨਹੀਂ। ਤੇ ਇੱਕ ਆਸ ਉਮੀਦ ਨਾਲ ਸਾਡੇ ਕੋਲ ਆਏ ਨੇ, ਰੰਗਰੇਟਾ ਪਰਿਵਾਰ ਹੈ ਜੀ ਇਹ। ਹੂੰ।
ਕਿੰਨੇ ਪੈਸੇ ਭੈਣਾ ਕੋਲ ਹੈਗੇ ਪੈਸੇ?
ਕੋਈ ਪੈਸਾ ਕੋਈ ਵੀ ਨਹੀਂ, ਇੱਕ ਰੁਪਈਆ ਵੀ ਨਹੀਂ।
ਨਹੀਂ ਨਹੀਂ, ਕੋਈ ਪੈਸਾ ਨਹੀਂ ਸੀ ਕੋਲ।
ਅੱਜ ਸਾਡਾ ਹਲਵਾਈ ਵੀ ਮੁੜ ਗਿਆ, ਸੌਦਾ ਵੀ ਨਹੀਂ, ਸਾਨੂੰ ਕਿਸੇ ਨੇ ਕੁਛ ਨਹੀਂ ਦਿੱਤਾ।
ਹਲਵਾਈ ਮੁੜ ਮੁੜ ਕਿਉਂ ਗਿਆ?
ਕੁਛ ਨਹੀਂ ਹੈਗਾ ਘਰ, ਨਾ ਕੋਈ ਪੈਸਾ ਨਾ ਕੋਈ ਸੌਦਾ, ਕੁਛ ਨਹੀਂ।
ਉਹ ਤਰ੍ਹਾਂ ਬੁੱਕ ਕੀਤਾ ਸੀ ਹਲਵਾਈ?
ਹਾਂਜੀ।
ਬੁੱਕ ਕੀਤਾ ਸੀ ਪਰ ਹੈਗਾ ਨਹੀਂ ਕੁਛ ਵੀ ਤੇ ਵਾਪਸ ਚਲਾ ਗਿਆ।
ਸੱਚੀ ਗੱਲ, ਕੀ ਕੀ ਕੰਮ ਕਰਦੀਆਂ ਜਦੋਂ ਇਹ ਭੈਣਾਂ ਤੁਸੀਂ?
ਮੈਂ ਕੋਠੀ 'ਚ ਕੰਮ ਕਰਦੀ, ਮੇਰੀ ਉਹਨਾਂ ਨੇ ਕੋਈ ਮਦਦ ਨਹੀਂ ਕੀਤੀ।
ਅਸੀਂ ਕੋਠੇ 'ਚ ਕੰਮ ਕਰ।
ਮੈਨੂੰ ਦਸ ਸਾਲ ਹੋ ਗਏ ਕੰਮ ਕਰਦੀ ਨੂੰ, ਮੇਰੇ ਹੱਥ 'ਤੇ ਇੱਕ ਰੁਪਈਆ ਨਹੀਂ ਕਿਸੇ ਨੇ ਨਹੀਂ ਧਰਿਆ।
ਕਿੰਨੇ ਕੁ- ਕਿਸ ਕਿਸੇ ਮਤਲਬ ਇਸ ਤਰ੍ਹਾਂ ਲੋਕਾਂ ਦੇ ਘਰਾਂ 'ਚ ਕੋਠੀਆਂ 'ਚ ਕੰਮ ਕਰਦੇ ਹੋ,
ਹਾਂਜੀ।
ਹਾਂਜੀ ਹਾਂਜੀ।
ਕੋਈ ਥੋੜੀ ਬਹੁਤੇ ਜਮ੍ਹਾਂ ਜੁਮਾ ਨਹੀਂ ਕੀਤੇ ਪੈਸੇ? ਬਸ ਆਹ ਘਰ ਟਾਈਮ ਪਾਸ ਹੀ ਹੁੰਦਾ ਰਿਹਾ।
ਕੁਛ ਵੀ ਨਹੀਂ, ਆਪਣਾ ਘਰ ਦਾ ਹੀ ਟਾਈਮ ਪਾਸ ਕੀਤਾ ਬਸ।
ਕਹਾ ਟਾਈਮ ਪਾਸ ਹੀ ਹੁੰਦਾ ਰਿਹਾ।
ਕੋਈ ਸੂਟ ਸਾਟ?
ਕੁਛ ਵੀ ਨਹੀਂ, ਕਿਸੇ ਨੇ ਨਹੀਂ।
ਕੋਈ ਰਿਸ਼ਤੇਦਾਰ, ਮਾਮੇ, ਚਾਚੇ, ਤਾਏ?
ਕੋਈ ਵੀ ਨਹੀਂ ਲਾਗੇ ਲੱਗਾ।
ਨਹੀਂ, ਕਿਸੇ ਨੇ ਨੀ।
ਚੂੜਾ ਚਾੜਾ ਚੜਾਇਆ ਕਿਸੇ ਨੇ ਜਾਂ ਕਿਸੇ ਨੇ ਕਿਹਾ ਚੜਾ ਦਾਂਗੇ?
ਕਿਹਾ ਹੈਗਾ ਆ ਤੇ ਪਰ ਹਾਲੇ ਤੱਕ ਦਿੱਤਾ ਕਿਸੇ ਨੇ ਨਹੀਂ।
ਚੂੜਾ ਕਹਿੰਦੇ ਆ ਵੀ ਲਿਆ ਦਾਂਗੇ।
ਕਿੰਨੀ ਤਰੀਕ ਨੂੰ ਵਿਆਹ?
ਅਗਲੇ ਹਫਤੇ, ਅੱਜ ਦੇ ਵਾਰ ਬਰਾਤ ਜੇ ਸੋਮਵਾਰ।
ਤਿੰਨ।
ਕਿੰਨੀ ਤਰੀਕ ਬਣਦੀ ਅੰਗਰੇਜ਼ੀ?
ਤਿੰਨ।
ਤਿੰਨ ਨਵੰਬਰ ਨੂੰ ਸਾਧ ਸੰਗਤ ਜੀ ਵਿਆਹ ਜੇ, ਤੇ ਇਹਨਾਂ ਦਾ ਫੋਨ ਨੰਬਰ ਜੇ ਬਿਆਸੀ ਛੇ ਸੌ ਤਰਤਾਲੀ ਤੇ ਇਕਿਆਸੀ ਦੋ ਸੌ ਬਵੰਜਾ, eight two six four three eight one two five two, ਇਹ ਇਹਨਾਂ ਦਾ ਫੋਨ ਨੰਬਰ ਜੇ। ਤੇ ਸਾਧ ਸੰਗਤ ਜੀ, ਕਿਸੇ ਓਹਲੇ ਵਿਚੋਲੇ ਨੂੰ ਵਿੱਚ ਪਾਉਣ ਦੀ ਲੋੜ ਨਹੀਂ, ਇਸ ਨੰਬਰ ਤੇ ਫੋਨ ਕਰਨਾ ਜੇ। ਇਹਨਾਂ ਦਾ ਆਧਾਰ ਕਾਰਡ ਲੈ ਲਿਓ, ਇਹਨਾਂ ਦਾ ਅਕਾਊਂਟ ਨੰਬਰ ਲੈ ਲਿਓ। ਕੋਸ਼ਿਸ਼ ਕਰਦੇ ਹਾਂ ਇਸ ਨੰਬਰ ਦੇ ਉੱਤੇ ਗੂਗਲ ਪੇ ਬਣ ਜੇ, ਤੇ ਜੇ ਬਣ ਗਿਆ ਸ਼ਾਮ ਤੱਕ ਤੇ ਫਿਰ ਗੂਗਲ ਪੇ ਵੀ ਕਰ ਸਕਦੇ ਹੋ, ਫੋਨ ਤੇ ਕਨਫਰਮ ਕਰ ਲਿਓ। ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਦੇ ਫਿਰ ਸਤਿਗੁਰੂ ਹੁੰਦੇ ਆ, ਸੰਗਤ ਹੁੰਦੀ ਆ, ਤੇ ਜ਼ਰੂਰ ਸਾਰੇ ਰਲ ਮਿਲ ਕੇ ਮਦਦ ਕਰਨੀ ਆ। ਤੇ ਮੇਰੇ ਵੀਰ ਲਖਬੀਰ ਸਿੰਘ ਨੇ ਸਾਨੂੰ ਕੱਲ੍ਹ ਪਰਸੋਂ ਹੀ ਕੋਈ ਸੇਵਾ ਭੇਜੀ ਤੇ ਮੈਂ ਗਿਆਰਾਂ ਹਜ਼ਾਰ ਰੁਪਈਏ ਦਾ ਸ਼ਗਨ ਦੇ ਕੇ ਤੇ ਵੀ ਧੀ ਰਾਣੀ ਨੂੰ ਆਪਣੇ ਦਫ਼ਤਰ ਚੋਂ ਤੇ ਰੁਖਸਤ ਕਰ ਦੇਣ ਲੱਗਾ। ਤੇ ਹੁਣ ਗੱਲ ਤੁਹਾਡੇ ਤੇ ਆ ਗਈ ਆ, ਤੇ ਦਿਨ ਗਿਣਤੀ ਦੇ ਨੇ, ਪਰ ਮੈਨੂੰ ਪਤਾ ਚੌਵੀਆਂ ਘੰਟਿਆਂ ਦੇ ਵਿੱਚ ਸੰਗਤ ਨੇ ਵਿਆਹ ਕੀਤੇ ਨੇ, ਘਰ ਬਣਾਏ ਨੇ, ਇਲਾਜ ਕਰਾਏ ਨੇ, ਜ਼ਮੀਨਾਂ ਗਹਿਣੇ ਪਈਆਂ ਛੁੱਟ ਗਈਆਂ। ਤੇ ਇਹਨਾਂ ਭੈਣਾਂ ਦਾ ਜ਼ਰੂਰ ਖਿਆਲ ਰੱਖਿਓ ਕਿ ਨਾ ਇਹਨਾਂ ਦਾ ਮਾਂ-ਬਾਪ ਸਿਰ ਤੇ, ਤੇ ਭਰਾ ਵੀ ਜ਼ਿੰਮੇਵਾਰੀ ਤੋਂ ਭਗੌੜਾ ਹੋ ਗਿਆ, ਉਹਦੀ ਬੇਟੀ ਦੀ ਜ਼ਿੰਮੇਵਾਰੀ ਇਹ ਨਿਭਾ ਰਹੀਆਂ ਨੇ। ਉਹ ਬੇਟੀ ਕਿੰਨੇ ਕੁ ਚਿਰ ਦੀ ਆ?
ਦਸ।
ਦਸ ਸਾਲ ਦੀ।
ਦਸ ਸਾਲ ਦੀ ਆ ਬੇਟੀ।
ਹਾਂਜੀ।
ਹਾਂਜੀ।
ਉਹ ਫਿਰ ਕਿਹਦੇ ਆਸਰੇ ਛੱਡ ਕੇ ਜਾਂਦੀਆਂ ਜੇ ਘਰ? ਸਕੂਲ ਜਾਂਦੀ ਹੈ?
ਉਹ ਸਕੂਲ ਜਾਂਦੀ, ਸਕੂਲ ਭੇਜਦੇ ਆ।
ਛੇ ਮਹੀਨਿਆਂ ਦੀ ਸੀ ਜਦੋਂ ਛੱਡ ਕੇ ਚਲ ਗਏ।
ਛੇ ਮਹੀਨੇ ਦੀ ਸੀ।
ਹਾਂਜੀ।
ਹਾਂਜੀ।
ਕੋਈ ਫੋਨ ਵੀ ਨਹੀਂ ਕਰਦਾ ਉਹ ਭਰਾ?
ਨਾ।
ਕੁਛ ਨਹੀਂ ਪੁੱਛਿਆ ਵੀ ਨਹੀਂ ਕਦੀ।
ਕੋਈ ਪਿੰਡ ਦਾ ਸ਼ਰੀਕਾ ਬਰਾਦਰੀ ਜਾਂ ਪਿੰਡ ਦੇ ਲੋਕ ਕੋ ਆਂਦੇ ਹੋਣ ਵੀ ਚਲੋ ਇਹਨਾਂ ਧੀਆਂ ਦੇ ਸਾਡੇ ਪਿੰਡ ਦੀ ਦਾ ਵਿਆਹ?
ਨਾ ਨਾ ਨਾ।
ਨਹੀਂ, ਕੁਛ ਨਹੀਂ।
ਅਜੇ ਤੱਕ ਕੁਝ ਨਹੀਂ।
ਨਹੀਂ ਅਜੇ ਤਾਂ।
ਬੜਾ ਵੱਡਾ ਪਿੰਡ ਆ ਨਾਗ।
ਬੜਾ।
ਵੱਡਾ ਤਾਂ ਹੈਗਾ, ਪਰ ਵੱਡੇ ਨੂੰ ਕੀ ਅੰਕਲ ਜੀ ਕੋਈ ਪੁੱਛਦਾ ਜਾਂ ਨਹੀਂ, ਕਿਸੇ ਮੈਂਬਰ ਸਰਪੰਚ ਨੇ ਨਹੀਂ ਪੁੱਛਿਆ ਹਜੇ ਤੱਕ।
ਹੋ ਸਕਦਾ ਨਾ ਪਤਾ ਲੱਗਿਆ, ਵੀਡੀਓ ਤੋਂ ਬਾਅਦ ਪਤਾ ਲੱਗ ਜੇ, ਸ਼ਾਇਦ ਕੋ ਆ ਜੇ।
ਪਤਾ ਸਾਰਿਆਂ ਨੂੰ ਆ।
ਪਤਾ ਸਭ ਨੂੰ, ਸਭ ਨੂੰ ਪਤਾ ਜੀ।
ਸਭ ਨੂੰ ਪਤਾ।
ਸਾਡੇ ਬਾਰੇ ਤੁਹਾਨੂੰ ਕਿਹਨੇ ਦੱਸਤਾ?
ਸਾਰੇ ਪਿੰਡ ਤੁਹਾਡੇ ਬਾਰੇ ਸਾਨੂੰ ਨੀਚੇ ਦੱਸਿਆ ਭਾਜੀ ਨੇ,
ਦੁੱਧ
ਥੱਲੇ ਉਹ ਤੁਹਾਡੇ ਪਿੰਡ ਦੇ ਨੇ?
ਦੁੱਧ ਵਾਲੇ ਭਾਜੀ ਨੇ।
ਸਾਡੇ ਪਿੰਡ ਦੁੱਧ ਦੇਣ।
ਉਹ ਗੱਲ ਪਤਾ ਕਿੱਦਾਂ ਹੋਈ, ਇੱਕ ਦਿਨ ਮੈਂ ਇੱਦਾਂ ਬੈਠੀ ਤੇ ਸੱਤ ਕੁ ਵਜੇ ਦੁੱਧ ਦੇਣ ਗਏ ਤੇ ਮੈਨੂੰ ਕਹਿੰਦੇ, ਗੁੜੀਆ ਕੀ ਗੱਲ ਅੱਜ ਰੋਟੀ ਪਾਣੀ ਨਹੀਂ ਬਣਾਉਣ ਦੀ?
ਹੂੰ
ਤੇ ਮੈਂ ਕਿਹਾ, ਭਾਜੀ ਪੈਸਾ ਨਹੀਂ ਹੈਗਾ ਕੋਲ ਕੋਈ ਤੇ ਸੌਦਾ ਵੀ ਨਹੀਂ ਹੈਗਾ। ਫਿਰ ਮੈਨੂੰ ਸੌ ਰੁਪਈਆ ਦੇ ਕੇ ਆਏ ਰੋਟੀ ਬਣਾਉਣ ਨੂੰ।
ਚਲੋ ਆ ਤੁਸੀਂ ਗਿਆਰਾਂ ਹਜ਼ਾਰ ਰੁਪਈਆ ਤੁਸੀਂ ਆ ਲੈ ਜਾਓ, ਸ਼ਗਨ ਆਏ ਹੈ ਨਾ, ਤੇ ਸਤਿਗੁਰੂ ਕਿਰਪਾ ਕਰਨਗੇ, ਨਹੀਂ ਤੇ ਫੇਰ ਆ ਜਾਇਓ ਮੇਰੇ ਕੋਲ।
ਕੋਈ
ਤੇ ਤੁਸੀਂ ਹਲਵਾਈ ਜਿਹੜਾ ਉਹਨੂੰ ਫੋਨ ਕਰੋ ਤੇ ਹਲਵਾਈ ਦਾ ਜਿੰਨਾ ਖਰਚਾ ਆਊਗਾ ਉਹਨੂੰ ਪੁੱਛ ਲਿਓ, ਜਿੰਨਾ ਸੌਦਾ ਚਾਹੀਦਾ ਹਾਂ ਪੈਸਿਆਂ ਚੋਂ ਨਹੀਂ ਖਰਚਣੇ, ਮੈਂ ਸੌਦਾ ਵੀ ਸਾਰਾ ਲੈ ਦੂੰ, ਮੈਨੂੰ ਸੌਦੇ ਦੀ ਲਿਸਟ ਭੇਜ ਦਿਓ।
ਠੀਕ।
ਠੀਕ।
ਹਲ ਹਲਵਾਈ ਨੇ ਲਿਖ ਕੇ ਦਿੱਤੀ ਕੋਈ ਲਿਸਟ?
ਦਿੱਤੀ, ਜਿੱਥੋਂ ਲੈਣਾ ਸੀ ਉਹਨਾਂ ਕੱਲ ਸਵੇਰ ਤੱਕ ਕਿਹਾ ਵੀ ਭੇਜ ਦਾਂਗੇ।
ਅੱਛਾ,
ਤੇ ਜੇ ਭੇਜ ਦੇਣਗੇ ਠੀਕ ਹੈ, ਨਾ ਭੇਜਣ ਸ਼ਨੀਵਾਰ ਦੇ।
ਸ਼ਨੀਵਾਰ ਦੇ ਲਾਰੇ ਲਾਉਂਦੇ ਆ, ਪਹਿਲੇ ਵੀਹ ਤਰੀਕ ਕਿਹਾ।
ਤੁਸੀਂ ਜਿੰਨਾ ਨੇ ਸੌਦਾ ਲਿਖਿਆ ਚਿੰਤਾ ਨਹੀਂ ਕਰਨੀ, ਉਹ ਦੇ ਦੇਣਗੇ ਤੇ ਉਹਨਾਂ ਦਾ ਧੰਨਵਾਦ, ਉਹਨਾਂ ਨੂੰ ਆਖੋ ਨਗਦ ਦੇ ਦਿਓ।
ਹਾਂ ਹਾਂਜੀ ਹਾਂ
ਸਾਰੀ ਲਿਸਟ ਸੌਦੇ ਦੀ ਤੁਸੀਂ ਮੈਨੂੰ ਦੇ ਦਿਓ, ਮੈਂ ਇੱਥੋਂ ਤੁਹਾਨੂੰ ਅੰਮ੍ਰਿਤਸਰ ਤੋਂ ਕਿਸੇ ਚੰਗੀ ਦੁਕਾਨ ਤੋਂ ਵਧੀਆ ਸੌਦਾ ਲੈ ਦਾਂਗੇ ਤੇ ਸਤਿਗੁਰੂ ਕਿਰਪਾ ਕਰਨਗੇ।
ਠੀਕ ਹੈ।
ਤੂੰ ਆਪਣਾ ਵਧੀਆ ਸੂਟ ਬਣਾ ਪੁੱਤਰ, ਹੈ ਨਾ।
ਹਾਂ
ਤੇ ਕੋ ਕਲੀਰੇ ਚੂੜੇ ਦੀ ਗੱਲ ਆ ਜਿਹੜੀ, ਇਹ ਚੂੜਾ ਇਹ ਵੀ ਮੇਰੀ ਜ਼ਿੰਮੇਵਾਰੀ ਰਹਿਣ ਦੇ, ਜੇ ਕੋਈ ਜੇ ਕਿਸੇ ਨੇ ਜ਼ਿੰਮੇਵਾਰੀ ਲਈ ਆ, ਸੇਵਾ ਕਰਨੀ ਆ ਤੇ ਚੰਗੀ ਗੱਲ ਆ, ਨਹੀਂ ਕਰਦਾ ਤੇ ਤੂੰ ਫਿਰ ਜਿੱਦਣ ਚੂੜੇ ਦਾ ਚੜਾਉਣਾ ਤੂੰ ਇੱਥੇ ਆ ਜੀ।
ਲਈ। ਹਾਂ
ਆ ਉੱਪਰ ਵਾਲੀ ਆ ਬੀਬੀ ਦਾ ਤੁਹਾਨੂੰ ਪਤਾ ਹੀ ਆ,
ਠੀਕ
ਹਾਂਜੀ।
ਇਹ ਤੁਹਾਨੂੰ ਨਾਲ ਲੈ ਜੂਗੀ, ਵਧੀਆ ਚੂੜਾ ਕਲੀਰੇ ਸਾਰਾ ਕੁਝ ਲੈ
ਠੀਕ।
ਹਾਂ, ਅਜੇ ਤੇ ਤੱਕ ਤੇ ਲਈ ਜੇ ਭੂਆ ਦੇ ਪੋਤਰਿਆਂ ਨੇ ਵੀ ਲੈ ਆਵਾਂਗੇ ਚੂੜਾ ਉਦਣ ਨੂੰ, ਤੇ ਜੇ ਲੈ ਆਉਣਗੇ ਤੇ ਫਿਰ।
ਦਾਂਗੇ। ਅੱਛਾ ਠੀਕ ਆ, ਕੋਈ ਗੱਲ ਨਹੀਂ।
ਹਾਂਜੀ।
ਹੋਰ ਕਿਸੇ ਚੀਜ਼ ਦੀ ਲੋੜ ਆ, ਕੋਈ ਸੂਟ, ਕੋਈ ਜੁੱਤੀ, ਕੋਈ ਮੇਕਅਪ ਕਿੱਟ, ਕੋਈ ਹੋਰ ਚੀਜ਼ ਜੋ ਚਾਹੀਦਾ, ਧੀਆਂ ਨੂੰ ਤਾਂ ਬੜੀਆਂ ਰੀਝਾਂ ਹੁੰਦੀਆਂ।
ਨਹੀਂ, ਉਹ ਤੇ ਚਲੋ। ਹਾਂਜੀ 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 ਹਾਂ।
ਮੇਰੀ ਰੀਝ ਅੰਕਲ ਜੀ ਕੋਈ ਨਹੀਂ ਪੂਰੀ ਹੋਈ। ਅੱਜ ਸਾਡਾ ਹਲਵਾਈ ਵੀ ਵਾਪਸ ਚਲ ਗਿਆ।
ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਰੋਣਾ ਨਹੀਂ ਪੁੱਤਰ, ਕੋਈ ਗੱਲ ਨਹੀਂ, ਬਿਲਕੁਲ ਨਹੀਂ ਘਬਰਾਉਣਾ ਤੁਸੀਂ। ਤੇ ਇਹਦੇ ਨਾਲ ਚਲੋ ਥੋੜ੍ਹਾ ਜਿਹਾ ਆਸਰਾ ਹੋ ਜਾਊਗਾ ਤੁਹਾਨੂੰ, ਬਾਕੀ ਸੌਦੇ ਦੀ ਤੁਹਾਡੀ ਜ਼ਿੰਮੇਵਾਰੀ ਸਾਰੀ, ਚਿੰਤਾ ਹੀ ਨਾ ਕਰ ਤੂੰ। ਆਹ ਸਤਿਗੁਰੂ ਕਿਰਪਾ ਕਰਨਗੇ, ਸੰਗਤ ਨੇ ਤੇਰਾ ਵਿਆਹ ਕਰ ਦੇਣਾ ਇੱਕ ਅੱਧੇ ਦਿਨ ਦੇ ਵਿੱਚ ਹੀ, ਚਿੰਤਾ ਨਹੀਂ ਕਰਨੀ। ਬਸ ਆਹ ਵੀਡੀਓ ਅਪਲੋਡ ਹੋਣ ਦੀ ਦੇਰ ਆ, ਸਤਿਗੁਰੂ ਕਿਰਪਾ ਕਰਨਗੇ। ਸਾਧ ਸੰਗਤ ਜੀ, ਇੱਕ ਵਾਰੀ ਨੰਬਰ ਮੈਂ ਫੇਰ ਦੁਬਾਰਾ ਬੋਲ ਦਿਆਂ, ਨੰਬਰ ਇਹਨਾਂ ਦਾ ਜੇ ਜੀ ਬਿਆਸੀ ਛੇ ਸੌ ਤਰਤਾਲੀ ਇਕਿਆਸੀ ਦੋ ਸੌ ਬਵੰਜਾ, eight two six four three eight one two five two, ਇਹ ਇਹਨਾਂ ਦਾ ਫੋਨ ਨੰਬਰ ਜੇ। ਸਾਧ ਸੰਗਤ ਜੀ, ਲਿਆ ਦਿਓ ਨੇਰੀ, ਇਹ ਇਸ ਧੀ ਰਾਣੀ ਦੀਆਂ ਵੀ ਰੀਝਾਂ ਪੂਰੀਆਂ ਕਰੀਏ। ਤੇ ਕੋਈ ਪਤਾ ਨਹੀਂ ਕੌਣ ਤੇਰਾ ਭਰਾ ਬਣ ਕੇ ਖਲੋ ਜਾਣਾ, ਕਿਸੇ ਨੇ ਬਾਪ ਬਣ ਕੇ ਖਲੋ ਜਾਣਾ। ਹੈਗੇ ਨੇ ਸਤਿਗੁਰ ਦੇ ਪਿਆਰੇ ਬਹੁਤ ਨੇ ਲੋਕ।
ਚਿੰਤਾ ਨਹੀਂ ਕਰਨੀ, ਠੀਕ ਹੈ? ਨਹੀਂ ਤੇ ਕੱਲ੍ਹ ਨੂੰ ਮੈਨੂੰ ਫੇਰ ਫੋਨ ਕਰ ਲਿਓ। ਸੌਦਾ ਸੂਟ ਕਿੰਨੇ ਸੂਟ ਬਣਾਏ ਆ?
ਸੂਟ ਹਾਲੇ ਤੇ ਨਹੀਂ ਕੋਈ ਨਹੀਂ ਬਣਿਆ ਹਾਲੇ ਤੱਕ ਤੇ।
ਕੋਈ ਵੀ ਨਹੀਂ ਬਣਾਇਆ ਅਜੇ ਤੱਕ?
ਨਹੀਂ, ਬਸ।
ਤੇ ਹੁਣ ਕਦੋਂ ਲੈਣੇ ਤੇ ਕਦੋਂ ਸਵਾਉਣੇ ਪੁੱਤਰ?
ਦੋ ਕੁ
ਇੱਕ ਸੂਟ ਬਣਾਇਆ ਜੇ ਲਾਵਾਂ ਫੇਰਿਆਂ।
ਲਾਵਾਂ ਫੇਰਿਆਂ ਵਾਲਾ ਸੂਟ ਬਣਾਇਆ ਮੈਂ, ਉਹ ਵੀ ਕਿਸੇ ਨੇ ਦੇਤਾ ਸੀ ਤੇ ਮੈਂ ਬਣਾ ਲਿਆ ਜੀ।
ਉਹ ਬਣਾ ਲਿਆ।
ਸਾਧ ਸੰਗਤ ਜੀ, ਸੱਚੀ ਗੱਲ ਮੈਂ ਖੁਦ ਭਾਵੁਕ ਹੋ ਗਿਆ। ਦੇਣੇ ਵਾਲੇ किसी को ਗਰੀਬੀ ਨਾ ਦੇ, ਮੌਤ ਦੇ ਦੇ ਮਗਰ ਬਦਨਸੀਬੀ ਨਾ ਦੇ। ਅੱਜ ਬਾਪ ਜਿਉਂਦਾ ਹੁੰਦਾ ਤੇ ਸ਼ਾਇਦ ਸਾਰੀਆਂ ਰੀਝਾਂ ਪੂਰੀਆਂ ਕਰਦਾ, ਚਾਹੇ ਕਰਜ਼ਾ ਹੀ ਚੁੱਕਦਾ। ਕੋਈ ਗੱਲ ਨਹੀਂ ਪੁੱਤਰ, ਹੁਣ ਵੀ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਹੋਣਗੀਆਂ, ਚਿੰਤਾ ਨਹੀਂ ਕਰਨੀ ਹੁਣ ਤੂੰ। ਬਸ ਧੰਨ ਗੁਰੂ ਰਾਮਦਾਸ ਕਹਿ ਕੇ ਤੁਸੀਂ ਘਰ ਜਾਓ, ਸੌਦੇ ਦੀ ਲਿਸਟ ਭੇਜ ਦਿਓ ਤੇ ਹੁਣੇ ਹੀ ਇਹਨਾਂ ਨੂੰ ਭੇਜਦੇ ਹਾਂ ਬੀਬੀ ਨੂੰ ਤੁਹਾਡੇ ਨਾਲ, ਤੇ ਹੁਣੇ ਪੰਜ ਸੱਤ ਸੂਟ ਵਧੀਆ ਬਣਾ ਕੇ ਲੈ ਕੇ ਜਾਣੇ ਆ। ਹੁਣੇ ਤੁਹਾਨੂੰ ਹੁਣੇ ਹੀ ਆਪਾਂ ਸੂਟ ਲੈ ਕੇ ਦਿੰਨੇ ਆ। ਜੇ ਵਧੀਆ ਤੋਂ ਵਧੀਆ ਸੂਟ ਲੈਣੇ, ਮਾੜੇ ਨਹੀਂ ਲੈਣੇ। ਹੁਣ ਤੈਨੂੰ ਜੇ ਧੀ ਕਹਿਤਾ ਤੇ ਹੁਣ ਤੇਰੀ ਡੋਲੀ ਆਪਣੇ ਹੱਥੀਂ ਤੋਰਾਂਗੇ ਸੰਗਤ ਦੇ ਸਹਿਯੋਗ ਨਾਲ। ਅੱਗੇ ਬੜੀਆਂ ਧੀਆਂ ਵਿਆਹੀਆਂ ਨੇ, ਸਤਿਗੁਰੂ ਕਿਰਪਾ ਕਰਨਗੇ। ਸਾਧ ਸੰਗਤ ਜੀ, ਆਓ ਰਲ ਮਿਲ ਕੇ ਇਸ ਧੀ ਰਾਣੀ ਦੀਆਂ ਰੀਝਾਂ ਪੂਰੀਆਂ ਕਰੀਏ। ਸੱਚੀ ਗੱਲ ਆ ਵੀ ਨਾ ਮਾਂ ਨਾ ਬਾਪ, ਨਾ ਕੋਈ ਚਾਚਾ ਨਾ ਤਾਇਆ, ਨਾ ਕੋਈ ਸ਼ਰੀਕਾ, ਨਾ ਕੋਈ ਕੋਈ ਵੀ ਨਹੀਂ, ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਆਓ ਰਲ ਮਿਲ ਕੇ ਇਹਨਾਂ ਧੀਆਂ ਦੇ ਸਾਰੇ ਕਾਰਜ ਪੂਰੇ ਕਰੀਏ, ਕਿਉਂਕਿ ਮੈਂ ਤੇ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਲੈ ਲੈਣਾ। ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਸਾਧ ਸੰਗਤ ਜੀ, ਭਈ ਕੋਸ਼ਿਸ਼ ਕਰਿਓ ਪਹਿਲਾਂ ਇਹਨਾਂ ਦੇ ਨੰਬਰ ਦੇ ਉੱਤੇ ਗੂਗਲ ਪੇ ਕਰਨ ਦੀ, ਨਹੀਂ ਤੇ ਦਾਸ ਦਾ ਗੂਗਲ ਪੇ ਅਠਾਨਵੇਂ ਇੱਕ ਸੌ ਚਾਲੀ ਨੜਿਨਵੇਂ ਸੱਤ ਸੌ ਸੈਂਤੀ, nine eight one four zero double nine seven three seven। ਜੇ ਦਾਸ ਦੇ ਖਾਤੇ 'ਚ ਅੱਜ ਦੀ ਤਰੀਕ ਤੋਂ ਬਾਅਦ ਜੋ ਵੀ ਮੇਰੇ ਗੂਗਲ ਪੇ 'ਚ ਆਏਗਾ, ਉਹਦੇ ਨਾਲ ਹੋਰ ਆਪਣੇ ਕੋਲੋਂ ਪਾ ਕੇ ਤੇ ਮੈਂ ਇਹਨਾਂ ਧੀਆਂ ਦੇ ਆਨੰਦ ਕਾਰਜ ਦੇ ਵਿੱਚ ਜਿਹੜਾ ਉਹ ਲਾਵਾਂਗੇ। ਸਤਿਗੁਰੂ ਕਿਰਪਾ ਕਰਨਗੇ। ਕਿਹੜੇ ਪਿੰਡ ਵਿਆਹੀ ਜਾਣਾ ਪੁੱਤਰ? ਕੀ ਕਰਦਾ ਤੇਰਾ ਜੀਵਨ ਸਾਥੀ? ਸਰ ਹਾਂਜੀ,
ਅੰਬਾਲੇ ਵਿਆਹੀ ਜਾਣਾ।
ਅੰਬ ਅੰਬਾਲੇ ਲੈਂਟਰਾਂ ਦੇ ਜਾਰ ਬੰਨਦਾ।
ਲੈਂਟਰਾਂ ਦੇ ਜਾਲ ਬੰਨਦਾ। ਚੰਗ ਚੰਗਿਆ ਵਾ, ਠੀਕ ਹੈ, ਮਿਹਨਤ ਵਾਲਾ ਕੰਮ, ਪਰ ਬੜਾ ਅੱਛਾ ਕੰਮ ਹੈ ਇਹ, ਹੈ ਨਾ?
ਕੋਈ ਗੱਲ ਨਹੀਂ, ਮਿਹਨਤ 'ਚ ਕੋਈ ਮਿਹਣਾ ਨਹੀਂ, ਤੁਸੀਂ ਵੀ ਮਿਹਨਤ ਕਰੋ ਤੇ ਬਾਕੀ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਨਿਸ਼ਚਿੰਤ ਹੋ ਜਾਓ।
ਹਾਂ।
ਸੌਦੇ ਦੀ ਲਿਸਟ ਸਾਡੇ ਕੋਲ, ਸੂਟ ਹੁਣੇ ਲੈ ਕੇ ਦਿੰਨੇ ਤੁਹਾਨੂੰ, ਜਿੰਨੇ ਤੁਸੀਂ ਕਹੋਗੇ ਵਧੀਆ, ਜੁੱਤੀ, ਮੇਕਅਪ ਕਿੱਟ ਜੋ ਕਹਿੰਦੇ ਹੋ ਹੁਣੇ ਤੁਹਾਨੂੰ ਦੇ ਕੇ ਤੋਰਾਂਗੇ। ਬਾਕੀ ਸੰਗਤ ਜੋ ਭੇਜ ਦੇਗੀ ਉਹ ਤੁਹਾਡੀ ਕਿਸਮਤ ਆ। ਨੰਬਰ ਤੁਹਾਡਾ ਮੈਂ ਸਾਰੀ ਸੰਗਤ ਨਾਲ ਸ਼ੇਅਰ ਕਰ ਦਿੱਤਾ। ਸਾਧ ਸੰਗਤ ਜੀ, ਵੀਡੀਓ ਇੰਨੀ ਸ਼ੇਅਰ ਕਰ ਦਿਓ ਵੀ ਜੇ ਤੁਸੀਂ ਸੌ ਸੌ ਰੁਪਈਆ ਵੀ ਗੂਗਲ ਪੇ ਕਰਤਾ ਨਾ ਤੇ ਦਸ ਲੱਖ ਰੁਪਈਆ ਇਕੱਠਾ ਹੋ ਸਕਦਾ। ਤੇ ਸਾਰਾ ਕੁਝ ਜਿਹੜਾ ਇਸ ਧੀ ਦਾ ਜਦ ਤੁਹਾਡਾ ਆਨੰਦ ਕਾਰਜ ਹੋਇਆ, ਤੁਸੀਂ ਵੱਡੇ ਥਾਂ ਹੋ?
ਹਾਂਜੀ, ਮੈਂ ਵੱਡੀ।
ਤੁਸੀਂ ਵਿਆਹ ਨਹੀਂ ਕਰਾਇਆ?
ਨਹੀਂ।
ਕਰਾਉਣਾ ਵੀ ਨਹੀਂ?
ਨਹੀਂ ਜੀ, ਮੈਂ।
ਤੁਸੀਂ ਇਹਨਾਂ ਦੀ ਜ਼ਿੰਮੇਵਾਰੀ ਕੀ ਆਪਣੀ ਜੀਵਨ ਲਾਤਾ?
ਹਾਂਜੀ। ਹਾਂਜੀ।
ਨਹੀਂ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੁਹਾਡੀ ਵੀ ਜ਼ਿੰਮੇਵਾਰੀ ਅਸੀਂ ਚੁੱਕ ਸਕਦੇ ਹਾਂ, ਤੁਸੀਂ ਵੀ ਕੋਈ ਗੱਲ ਨਹੀਂ, ਕੋਈ ਰਿਸ਼ਤੇਦਾਰ ਭੈਣ ਭਰਾ ਦੇ, ਕਿਉਂਕਿ ਇਕੱਲਿਆਂ ਜੀਵਨ ਜਿਹੜਾ ਨਾ ਬੜਾ ਔਖਾ ਵਾ ਤੇ ਥੋੜ੍ਹਾ ਜਿਹਾ ਉਹ ਜ਼ਿੰਦਗੀ ਆਸਾਨ ਹੋ ਜਾਏਗੀ।
ਠੀਕ। ਕਹਿੰਦੇ ਤੇ ਅੰਕਲ ਜੀ ਬੜੇ ਲੋਕ ਆ, ਪਰ ਜਿਹੜੀ ਕੁੜੀ ਆ ਮਾਸਾ ਕੁ ਜਿੰਨੀ, ਉਹਨੂੰ ਕਿਹਦੇ ਸਿਰ ਤੇ ਧੱਕਾ ਦੇਈਏ ਵੀ। ਉਹਨਾਂ ਨੇ ਤਾਂ ਧੱਕੇ।
ਜਿਨ੍ਹਾਂ ਨੇ ਜੰਮੀ ਆ ਉਹਨਾਂ ਨੂੰ ਤੇ ਚਿੰਤਾ ਕੋਈ ਨਹੀਂ,
ਪਰ ਅੰਕਲ ਜੀ, ਉਹਨਾਂ ਨੂੰ ਤੇ ਚਿੰਤਾ ਕੋਈ ਨਹੀਂ, ਮੈਂ ਮਾਸਾ ਕੁ ਜਿੰਨੀ ਪਾਲੀ ਆ। ਮੈਨੂੰ ਚਿੰਤਾ ਆ ਨਾ ਉਹਦੀ। ਮੈਂ ਉਹਨੂੰ ਕਿਹਦੇ ਸਿਰ ਤੇ ਧੱਕਾ ਦੇਵਾਂ, ਨਾ ਮੇਰੀ ਮੰਮੀ ਨਾ ਡੈਡੀ ਜਿਹਦੇ ਸਿਰ ਤੇ ਉਹਨਾਂ ਨੂੰ ਛੱਡ ਕੇ ਤੇ ਆਪਣਾ ਕਰਵਾ ਲਾਂ ਵੀ, ਤੇ ਨਾ ਉਹ ਇੱਕ ਮਿੰਟ ਰਹਿੰਦੀ ਵੀ ਨਹੀਂ ਮੇਰੇ ਤੋਂ ਬਗੈਰ।
ਬੜੀ ਵੱਡੀ ਕੁਰਬਾਨੀ ਕਰ ਰਹੀਆਂ ਭੈਣ ਤੂੰ ਵੀ।
ਹਾਂਜੀ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਹੁਣ ਤੁਹਾਡੀ ਪਿੱਠ ਤੇ ਵੱਡੀ ਸੰਗਤ ਨੇ ਆਣ ਕੇ ਖਲੋ ਜਾਣਾ।
ਹਾਂਜੀ।
ਉਸ ਬੱਚੀ ਨੂੰ ਪੜ੍ਹਾਵਾਂਗੇ ਵੀ ਤੇ ਤੂੰ ਆਪਣੀ ਜ਼ਿੰਦਗੀ ਬਾਰੇ ਵੀ ਸੋਚ, ਉਹਦੇ ਬਾਰੇ ਵੀ ਸੋਚਾਂਗੇ।
ਹਾਂ। ਹਾਂ।
ਕੋਈ ਐਸਾ ਵਰ ਘਰ ਲੱਭ ਜਿਹੜਾ ਉਹ ਬੱਚੀ ਨੂੰ ਵੀ ਨਾਲ ਹੀ ਤੈਨੂੰ ਤੇਰੇ ਨਾਲ ਉਹ ਪ੍ਰਵਾਨ ਕਰ ਲੈਣ। ਸਤਿਗੁਰੂ ਕਿਰਪਾ ਕਰਨਗੇ। ਸਾਧ ਸੰਗਤ ਜੀ, ਵੀਡੀਓ ਨੂੰ ਜਿੰਨਾ ਸ਼ੇਅਰ ਕਰ ਸਕਦੇ ਹੋ ਵੱਧ ਤੋਂ ਵੱਧ ਕਰ ਦਿਓ। ਬੜੇ ਇਸ ਤਰ੍ਹਾਂ ਦੇ ਪਰਿਵਾਰਾਂ 'ਚ ਗਿਆ, ਬੜੀਆਂ ਧੀਆਂ ਵਿਆਹੀਆਂ, ਪਰ ਇਸ ਤਰ੍ਹਾਂ ਦਾ ਪਰਿਵਾਰ ਵੀ ਆਪ ਹੀ ਸਾਰਾ ਕੁਝ ਕਰਕੇ ਹਲਵਾਈ ਮੁੜ ਗਿਆ ਯਾਰ ਪੈਸੇ ਤੋਂ, ਕੈਸੀ ਗੱਲ ਆ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਬਹੁਤ ਮਿਹਰਬਾਨੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।